ਧੀਆਂ ਪੁੱਤਾਂ ਵਿੱਚ ਫਰਕ ਨਾ ਕੋਈ, ਫਰਕ ਸਾਡੀ ਵਿੱਚ ਸੋਚ ਦੇ। ਪੁੱਤਰਾਂ ਨੂੰ ਤਾਂ ਲੋਚਣ ਲੋਚਣ, ਕਈ ਧੀਆਂ ਨੂੰ ਵੀ ਲੋਚਦੇ। ਧੀਆਂ ਪੁੱਤਾਂ ਵਿੱਚ ਫਰਕ ਨਾ ਕੋਈ, ਫਰਕ ਸਾਡੀ ਵਿੱਚ ਸੋਚ ਦੇ। ਪੁੱਤਰਾਂ ਨੂੰ ਤਾਂ ਲੋਚਣ ਲੋਚਣ, ਕਈ ਧੀਆਂ ਨੂੰ ਵੀ ਲੋਚਦੇ। ਰੱਬਾ ਹੱਥ ਜੋੜ ਤੇਰੇ, ਸੁਣ ਸਾਡੀ ਫਰਿਆਦ ਨੂੰ। ਰੱਬਾ ਹੱਥ ਜੋੜ ਅੱਗੇ ਤੇਰੇ, ਸੁਣ ਸਾਡੀ ਫਰਿਆਦ ਨੂੰ। ਕੋਈ ਐਸਾ ਮਾਂ ਪਿਓ ਹੋਵੇ ਨਾ, ਜੋ ਤਰਸਦਾ ਰਜੇ ਔਲਾਦ ਨੂੰ। ਕੋਈ ਐਸਾ ਘਰ ਹੋਵੇ ਨਾ, ਜੋ ਤਰਸਦਾ ਰਜੇ ਔਲਾਦ ਨੂੰ। ਕੋਈ ਐਸਾ ਮਾਂ ਪਿਓ ਹੋਵੇ ਨਾ, ਜੋ ਤਰਸਦਾ ਰਜੇ ਔਲਾਦ ਨੂੰ। ਦੁੱਖ ਸੁੱਖ ਆਪਣੇ ਕਰਮਾਂ ਦਾ ਜ਼ਿੰਦਗੀ ਦੇ ਪਰ ਹੁੰਦੇ ਨੇ। ਇਹਨਾਂ ਨਾਲ ਹੀ ਹੱਸਦੇ ਵਸਦੇ ਜ਼ਿੰਦਗੀ ਦੇ ਘਰ ਹੁੰਦੇ ਨੇ। ਦੁੱਖ ਸੁੱਖ ਆਪਣੇ ਕਰਮਾਂ ਦਾ ਜ਼ਿੰਦਗੀ ਦੇ ਪਰ ਹੁੰਦੇ ਨੇ। ਇਹਨਾਂ ਨਾਲ ਹੀ ਹੱਸਦੇ ਵਸਦੇ ਜ਼ਿੰਦਗੀ ਦੇ ਘਰ ਹੁੰਦੇ ਨੇ। ਦਈਂ ਇੱਕ ਦਾਤ ਪੁੱਤਰ ਦੀ, ਦਈਂ ਇੱਕ ਦਾਤ ਪੁੱਤਰ ਦੀ, ਦਰਦੀ ਸੰਧਵਾਂ ਵਾਲੇ ਦੀ ਤਾਜ਼ਾ ਰੱਖੇ ਯਾਦ ਨੂੰ। ਕੋਈ ਐਸਾ ਘਰ ਹੋਵੇ ਨਾ, ਜੋ ਤਰਸਦਾ ਰਜੇ ਔਲਾਦ ਨੂੰ। ਕੋਈ ਐਸਾ ਘਰ ਹੋਵੇ ਨਾ।